ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਕਹਾਣੀ ਦਾ ਭਾਗ ਦੂਜਾ ਲੈ ਕੇ। ਲੜੀ ਜੋੜਨ ਲਈ ਕਹਾਣੀ ਦਾ ਪਿਛਲਾ ਭਾਗ ਜ਼ਰੂਰ ਵੇਖਿਓ ਜੀ। ਲੇਖਿਕਾ ਸਿਮਰ ਲੁਧਿਆਣਵੀ, ਆਵਾਜ਼ ਏਕਨੂਰ ਕੌਰ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਨਿੰਦਰ ਨੇ ਕੋਲ ਖੜੀ ਨਿੰਮੋ ਵੱਲ ਇਸ਼ਾਰਾ ਕੀਤਾ। ਉਸ ਦਾ ਚਿੱਤ ਤਾਂ ਨਾ ਕੀਤਾ ਕਿ ਉਹ ਨਿੰਮੋ ਨੂੰ ਵੀ ਆਪਣੇ ਨਾਲ ਲੈ ਕੇ ਜਾਵੇ, ਪਰ ਹੁਣ ਮਜਬੂਰੀ ਵਸ ਉਸ ਨੂੰ ਅਜਿਹਾ ਕਰਨਾ ਹੀ ਪਿਆ। ਉੱਦਾਂ ਵੀ ਗੁਰਦੁਆਰਾ ਸਾਹਿਬ ਜਾਣ ਦੇ ਨੇਕ ਵਿਚਾਰ ਤੋਂ ਭਲਾ ਕੌਣ ਕਿਸੇ ਨੂੰ ਟਾਲ ਸਕਦਾ ਸੀ। ਸੋ ਤਿੰਨੋਂ ਜਣੀਆਂ ਤਿਆਰ ਹੋ ਕੇ ਗੁਰਦੁਆਰਾ ਸਾਹਿਬ ਵੱਲ ਨੂੰ ਚੱਲ ਪਈਆਂ। ਨਿੰਦਰ ਭੈਣ ਜੀ, ਇੱਕ ਗੱਲ ਪੁੱਛਾਂ, ਜੇ ਤੁਸੀਂ ਬੁਰਾ ਨਾ ਮਨਾਓ ਤੇ? ਨਿੰਮੋ ਨੇ ਚੱਲਣ ਸਾਰ ਆਪਣੀ ਆਦਤ ਵਿਖਾਉਣੀ ਸ਼ੁਰੂ ਕਰ ਦਿੱਤੀ ਸੀ। ਹਾਂਜੀ, ਪੁੱਛੋ ਭੈਣ ਜੀ, ਕੀ ਪੁੱਛਣਾ ਚਾਹ ਰਹੇ ਤੁਸੀਂ? ਭੈਣ ਜੀ, ਉੱਦਾਂ ਮਾਂ ਤਾਂ ਹਮੇਸ਼ਾ ਮਾਂ ਹੀ ਰਹਿੰਦੀ ਹੈ, ਭਾਵੇਂ ਜਿਹੜੇ ਮਰਜ਼ੀ ਨਾਂ ਨਾਲ ਪੁਕਾਰੋ, ਪਰ ਜਿਵੇਂ ਤੁਸੀਂ ਗੁਰਸਿੱਖ ਧਰਮ ਚੋਂ ਹੋ, ਪਰ ਤੁਹਾਡੀ ਧੀ ਮੰਨਤ, ਇਹਦਾ ਨਾਂ ਵੀ ਮੁਸਲਮ ਜਿਹਾ ਤੇ ਤੁਹਾਨੂੰ ਕਹਿੰਦੀ ਵੀ ਅੰਮੀ ਆ। ਭੈਣ ਜੀ, ਇਹ ਗੱਲ ਮੈਨੂੰ ਸਮਝ ਜਿਹੀ ਨਹੀਂ ਲੱਗੀ। ਨਿੰਮੋ ਦੇ ਇਸ ਸਵਾਲ ਨਾਲ ਨਿੰਦਰ ਦੇ ਚਿਹਰੇ ਤੇ ਹਾਵ ਭਾਵ ਹੁਣ ਬਦਲਣ ਲੱਗੇ ਸਨ। ਇੱਕ ਤਾਂ ਉਹ ਪਹਿਲਾਂ ਹੀ ਨਿੰਮੋ ਨੂੰ ਵੇਖ ਕੇ ਰਾਜ਼ੀ ਨਹੀਂ ਸੀ, ਉੱਤੋਂ ਅੱਜ ਉਹ ਨਾਲ ਚੱਲਣ ਲਈ ਖਹਿੜੇ ਹੀ ਪੈ ਗਈ ਸੀ ਤੇ ਹੁਣ ਇਹ ਸਭ ਅਜੀਬੋ-ਗਰੀਬ ਜਿਹੇ ਸਵਾਲ। ਆਂਟੀ ਜੀ, ਮੈਂ ਤਾਂ ਆਪਣੀ ਮਾਂ ਨੂੰ ਸ਼ੁਰੂ ਤੋਂ ਹੀ ਅੰਮੀ ਕਹਿੰਦੀ ਆਈ ਹਾਂ। ਕਦੇ-ਕਦੇ ਮਾਂ ਵੀ ਆਖ ਦਿੰਦੀ ਹਾਂ ਤੇ ਕਦੇ ਜੇ ਜੀ ਕਰੇ ਤਾਂ ਮੰਮਾ, ਪਰ ਮੈਨੂੰ ਅੰਮੀ ਕਹਿਣਾ ਜ਼ਿਆਦਾ ਚੰਗਾ ਲੱਗਦਾ। ਮੰਨਤ ਨੇ ਜਿਵੇਂ ਮੁੱਕਦੀ ਗੱਲ ਕੀਤੀ। ਗੱਲਾਂ ਕਰਦੀਆਂ ਤਿੰਨੋਂ ਜਣੀਆਂ ਗੁਰਦੁਆਰਾ ਸਾਹਿਬ ਪਹੁੰਚ ਗਈਆਂ। ਮੱਥਾ ਟੇਕ ਕੇ ਹੁਣ ਮੰਨਤ ਤੇ ਉਸ ਦੀ ਮਾਂ ਸੇਵਾ ਵਾਲੇ ਪਾਸੇ ਹੋਈਆਂ। ਉਹਨਾਂ ਨੇ ਨਿੰਮੋ ਨੂੰ ਵੀ ਰੁਕ ਜਾਣ ਲਈ ਆਖਿਆ, ਪਰ ਨਿੰਮੋ ਉਹਨਾਂ ਵਰਗੀ ਕਿੱਥੇ, ਉਸ ਨੂੰ ਤਾਂ ਬਸ ਆਪਣੇ ਕੰਮ ਤੱਕ ਮਤਲਬ ਸੀ। ਉਹ ਨਹੀਂ ਸੀ ਸੰਗਤ ਦੇ ਜੂਠੇ ਬਰਤਨ ਬਰਤਨ ਧੋਣ ਵਾਲੀ। ਬਸ ਉੱਤੋਂ ਉੱਤੋਂ ਕਹੀ ਜਾਂਦੀ ਰਹੀ ਕਿ ਇਹ ਸੇਵਾ ਵਾਲਾ ਕੰਮ ਵੀ ਪੁੰਨ ਵਾਲਾ ਕੰਮ ਹੁੰਦਾ ਤੇ ਇਹ ਪੁੰਨ ਦਾ ਕੰਮ ਕਿਸੇ ਵਿਰਲੇ ਦੇ ਹੀ ਹਿੱਸੇ ਆਉਂਦਾ। ਹੁਣ ਭਲਾ ਉਸ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਪਹਿਲਾਂ ਤਾਂ ਤੂੰ ਇਹ ਕਹਿ ਕੇ ਗੁਰਦੁਆਰਾ ਸਾਹਿਬ ਆਉਣ ਲਈ ਚੱਲੀ ਸੀ ਕਿ ਚੰਗੀ ਸੰਗਤ ਵਿੱਚ ਮੇਰੇ ਵੀ ਪਾਪ ਧੋਤੇ ਜਾਣਗੇ, ਤੇ ਹੁਣ ਜਦੋਂ ਸੰਗਤ ਦਾ ਸੇਵਾ ਦਾ ਮੌਕਾ ਆਇਆ ਤਾਂ ਬਸ ਗੱਲਾਂ ਕਰਕੇ ਹੀ ਸਾਰਨ ਲੱਗ ਪਈ।
ਭੈਣ ਜੀ, ਮੈਨੂੰ ਤੇ ਨਾ ਕੁਝ ਕੰਮ ਜਿਹਾ ਜ਼ਿਆਦਾ ਆ ਗਿਆ, ਜੇ ਤੁਹਾਨੂੰ ਇੱਥੇ ਹਾਲੇ ਟਾਈਮ ਲੱਗਣਾ ਤਾਂ ਮੈਂ ਚੱਲਾਂ। ਕਾਹਲ ਜਿਹੀ ਦਿਖਾਉਂਦੀ ਨਿੰਮੋ ਜਿੰਨਾ ਛੇਤੀ ਹੋ ਸਕੇ ਉੱਥੋਂ ਨਿਕਲਣਾ ਚਾਹੁੰਦੀ ਸੀ। ਹਾਂਜੀ ਭੈਣ ਜੀ, ਤੁਹਾਨੂੰ ਕੰਮ ਹੈ, ਤੁਸੀਂ ਜਾਓ, ਅਸੀਂ ਤਾਂ ਹਾਲੇ ਥੋੜ੍ਹਾ ਠਹਿਰ ਕੇ ਆਵਾਂਗੀਆਂ, ਨਿੰਦਰ ਨੇ ਨਰਮ ਜਿਹੇ ਭਾਵ ਨਾਲ ਕਿਹਾ। ਮਗਰੋਂ ਦੋਵੇਂ ਮਾਵਾਂ ਧੀਆਂ ਉੱਥੇ ਘੰਟਾ ਡੇਢ ਘੰਟਾ ਸੇਵਾ ਭਾਵ ਨਾਲ ਕੰਮ ਕਰਦੀਆਂ ਰਹੀਆਂ ਤੇ ਫਿਰ ਘਰ ਆ ਕੇ ਰੋਜ਼ਮੱਰਾ ਦੇ ਆਹਰਾਂ ਵਿੱਚ ਜੁਟ ਗਈਆਂ। ਅੱਜ ਮੰਨਤ ਨੂੰ ਕਾਲਜ ਤੋਂ ਵੈਸੇ ਵੀ ਛੁੱਟੀ ਸੀ, ਜਿਸ ਕਰਕੇ ਉਸ ਨੂੰ ਕਾਲਜ ਜਾਣ ਦੀ ਕੋਈ ਕਾਹਲ ਨਹੀਂ ਸੀ। ਉਸ ਦੀ ਸਹੇਲੀ ਜਸਪ੍ਰੀਤ ਦਾ ਫੋਨ ਆਇਆ ਕਿ ਉਹ ਅੱਜ ਸ਼ਾਮ ਨੂੰ ਉਸਦੇ ਘਰ ਆ ਜਾਵੇ, ਉਸਦੇ ਜਨਮ ਦਿਨ ਦੀ ਪਾਰਟੀ ਆ ਤੇ ਉਹ ਸਾਰੇ ਘਰੇ ਹੀ ਸੈਲੀਬ੍ਰੇਟ ਕਰਨ ਵਾਲੇ ਨੇ। ਪਾਰਟੀ 'ਤੇ ਜਾਣ ਲਈ ਮੰਨਤ ਨੇ ਆਪਣੀ ਮਾਂ ਤੋਂ ਪੁੱਛਿਆ। ਉਸਨੇ ਮਨ੍ਹਾ ਤਾਂ ਨਹੀਂ ਕੀਤਾ, ਪਰ ਕੁਝ ਹਦਾਇਤਾਂ ਜਿਹੀਆਂ ਦੇ ਕੇ ਤੋਰ ਦਿੱਤਾ ਕਿ ਉਹ ਉੱਥੇ ਬਹੁਤਾ ਕਿਸੇ ਨਾਲ ਘੁਲੇ ਮਿਲੇ ਜਿਹੇ ਨਾ ਤੇ ਰਾਤ ਨੂੰ ਵੀ ਪਾਰਟੀ ਖਤਮ ਹੁੰਦਿਆਂ ਹੀ ਛੇਤੀ ਘਰੇ ਆ ਜਾਵੇ। ਮੰਨਤ ਨੇ ਸਭ ਗੱਲਾਂ ਆਪਣੀ ਮਾਂ ਦੀਆਂ ਮੰਨਣ ਲਈ ਹਾਮੀ ਭਰ ਦਿੱਤੀ ਤੇ ਸ਼ਾਮ ਨੂੰ ਆਪਣੀ ਸਹੇਲੀ ਜਸਪ੍ਰੀਤ ਦੇ ਘਰ ਉਸਦਾ ਜਨਮ ਦਿਨ ਮਨਾਉਣ ਲਈ ਚਲੀ ਗਈ। ਸ਼ਾਮੀ ਪਾਰਟੀ ਵਿੱਚ ਪਾਰਟੀ ਤਾਂ ਭਾਵੇਂ ਜਸਪ੍ਰੀਤ ਦੀ ਹੀ ਸੀ, ਪਰ ਉਸ ਤੋਂ ਵੀ ਵੱਧ ਸੋਹਣੀ ਅੱਜ ਪਾਰਟੀ ਵਿੱਚ ਮੰਨਤ ਲੱਗ ਰਹੀ ਸੀ। ਜਸਪ੍ਰੀਤ ਨੇ ਕਾਲਜ ਦੇ ਹੋਰ ਵਿਦਿਆਰਥੀਆਂ ਨੂੰ ਵੀ ਇਸ ਪਾਰਟੀ ਲਈ ਸੱਦਾ ਦਿੱਤਾ ਸੀ, ਜਿਸ ਵਿੱਚੋਂ ਕੁਝ ਤਾਂ ਉਸਦੇ ਤੇ ਮੰਨਤ ਦੇ ਕਲਾਸਮੇਟ ਹੀ ਸੀ ਤੇ ਇੱਕ ਦੋ ਉਹਨਾਂ ਦੇ ਸੀਨੀਅਰ ਵੀ ਸੀ। ਇਹਨਾਂ ਨੂੰ ਜਸਪ੍ਰੀਤ ਦੇ ਨਾਲ-ਨਾਲ ਉਸਦੇ ਘਰਦਿਆਂ ਨੇ ਵੀ ਪਾਰਟੀ ਲਈ ਇਨਵਾਈਟ ਕੀਤਾ ਸੀ, ਜਿਨ੍ਹਾਂ ਵਿੱਚੋਂ ਇੱਕ ਦਾ ਨਾਂ ਸੀ ਜਮਨਾ ਤੇ ਦੂਜੇ ਦਾ ਹਸਨ। ਜਮਨਾ ਜਸਪ੍ਰੀਤ ਦੇ ਪਰਿਵਾਰ ਦੀ ਜਾਣ ਪਛਾਣ ਵਿੱਚੋਂ ਹੀ ਸੀ। ਜਸਪ੍ਰੀਤ ਦੇ ਤਾਇਆ ਜੀ ਨੇ ਹੀ ਅੱਜ ਉਸ ਨੂੰ ਖਾਸ ਪਾਰਟੀ ਵਿੱਚ ਸੱਦਿਆ ਸੀ। ਉਹ ਚਾਹੁੰਦੇ ਸੀ ਕਿ ਜਮਨਾ ਵਰਗੇ ਅਮੀਰ ਪਰਿਵਾਰ ਦੇ ਮੁੰਡੇ ਦਾ ਵਿਆਹ ਉਹਨਾਂ ਦੇ ਘਰ ਦੀ ਧੀ ਜਸਪ੍ਰੀਤ ਨਾਲ ਹੋ ਜਾਵੇ। ਆਪ ਤਾਂ ਤਾਇਆ ਜੀ ਦੇ ਦੋ ਮੁੰਡੇ ਹੀ ਸੀ, ਇਸ ਕਰਕੇ ਉਹ ਜਸਪ੍ਰੀਤ ਨੂੰ ਵੀ ਆਪਣੀ ਧੀ ਬਣਾ ਕੇ ਰੱਖਦੇ ਸੀ ਤੇ ਹਰ ਬਾਪ ਵਾਂਗ ਚਾਹੁੰਦੇ ਸੀ ਕਿ ਉਹਨਾਂ ਦੀ ਧੀ ਜਿਹੜੇ ਘਰ ਵਿੱਚ ਜਾਵੇ ਉੱਥੇ ਬਸ ਰਾਜ ਕਰੇ, ਉਸ ਨੂੰ ਸਮਾਜਿਕ ਪੱਖੋਂ, ਆਰਥਿਕ ਪੱਖੋਂ ਕੋਈ ਵੀ ਕਮੀ ਪੇਸ਼ੀ ਨਾ ਆਵੇ। ਇਸੇ ਲਈ ਉਹਨਾਂ ਨੇ ਜਸਪ੍ਰੀਤ ਲਈ ਜਮਨਾ ਨੂੰ ਚੁਣਿਆ ਸੀ। ਅੱਜ ਜਸਪ੍ਰੀਤ ਦੇ ਜਨਮ ਦਿਨ ਵਾਲੇ ਦਿਨ ਉਹ ਉਸ ਨੂੰ ਜਮਨਾ ਨਾਲ ਮਿਲਵਾਉਣ ਦੀ ਸੋਚ ਰਹੇ ਸੀ, ਤਾਂ ਜੋ ਹੌਲੀ-ਹੌਲੀ ਦੋਹਾਂ ਬੱਚਿਆਂ ਵਿੱਚ ਆਪਸੀ ਸਾਂਝ ਬਣ ਜਾਵੇ।
ਤੇ ਗੱਲ ਆਖਰ ਨੂੰ ਰਿਸ਼ਤੇ ਤੱਕ ਅੱਪੜ ਜਾਵੇ। ਜਸਪ੍ਰੀਤ ਪੁੱਤ, ਇੱਧਰ ਆਈਂ, ਆਹ ਵੇਖ ਕੌਣ ਆਇਆ ਏ ਭਲਾ, ਆ ਜਾ ਛੇਤੀ ਆ, ਮੈਂ ਮਿਲਵਾਉਣਾ ਤੈਨੂੰ ਕਿਸੇ ਨਾਲ। ਜਸਪ੍ਰੀਤ ਦੇ ਪਾਪਾ ਜੀ ਨੇ ਆਪਣੇ ਵੱਡੇ ਭਰਾ ਦੇ ਕਹਿਣ ਤੇ ਜਸਪ੍ਰੀਤ ਨੂੰ ਆਵਾਜ਼ ਮਾਰੀ। ਪਾਪਾ ਜੀ ਨਾਲ ਤਾਇਆ ਜੀ ਨੇ ਗੱਲ ਤਾਂ ਪਹਿਲਾਂ ਹੀ ਕਰ ਰੱਖੀ ਸੀ, ਬਸ ਹੁਣ ਸਾਰੀ ਗੱਲ ਜਸਪ੍ਰੀਤ ਤੇ ਸੀ ਕਿ ਉਸ ਨੂੰ ਜਮਨਾ ਪਸੰਦ ਵੀ ਆਉਂਦਾ ਸੀ ਕਿ ਨਹੀਂ। ਪੁੱਤ, ਇਹਨੂੰ ਜਾਣਦੀ ਏਂ ਤੂੰ? ਜਸਪ੍ਰੀਤ ਦੇ ਤਾਇਆ ਜੀ ਨੇ ਕੋਲ ਖੜ੍ਹੇ ਜਮਨਾ ਵੱਲ ਇਸ਼ਾਰਾ ਕਰਦਿਆਂ ਕਿਹਾ। ਇਹ ਸੋਚਦੇ ਹੋਏ, ਨਹੀਂ ਜੀ, ਪਰ ਮੈਨੂੰ ਲੱਗਦਾ ਮੈਂ ਇਹਨਾਂ ਨੂੰ ਕਿਤੇ ਦੇਖਿਆ ਹੋਇਆ। ਜਸਪ੍ਰੀਤ ਨੂੰ ਜਮਨਾ ਵੱਲ ਵੇਖ ਕੇ ਸ਼ੱਕ ਜਿਹਾ ਹੋਇਆ ਕਿ ਹੋ ਸਕਦਾ ਇਹ ਮੁੰਡਾ ਉਸਦੇ ਕਾਲਜ ਦਾ ਹੀ ਹੋਵੇ, ਪਰ ਫਿਲਹਾਲ ਉਸਨੇ ਕੁਝ ਨਾ ਕਿਹਾ। ਜੀ, ਮੈਂ ਤੁਹਾਡੇ ਹੀ ਕਾਲਜ ਵਿੱਚ ਪੜ੍ਹਦਾ ਹਾਂ, ਮੇਰਾ ਨਾਂ ਜਮਨਾ, ਮੈਂ ਲਾਅ ਦਾ ਸਟੂਡੈਂਟ ਹਾਂ ਜੀ। ਜਮਨਾ ਨੇ ਕਿਸੇ ਦੇ ਕਹਿਣ ਤੋਂ ਪਹਿਲਾਂ ਹੀ ਆਪਣਾ ਤਾਰੁਫ਼ ਕਰਵਾਉਣਾ ਚਾਹਿਆ, ਸ਼ਾਇਦ ਇਸ ਕਰਕੇ ਕਿਉਂਕਿ ਉਸਨੇ ਵੀ ਪਹਿਲੀ ਨਜ਼ਰ ਵਿੱਚ ਹੀ ਜਸਪ੍ਰੀਤ ਨੂੰ ਪਛਾਣ ਲਿਆ ਸੀ। ਉਹ ਅੱਛਾ ਅੱਛਾ, ਠੀਕ ਹੈ ਜੀ। ਇੱਕ ਸੰਖੇਪ ਜਿਹੇ ਉੱਤਰ ਨਾਲ ਜਸਪ੍ਰੀਤ ਨੇ ਉੱਥੋਂ ਰੁਖਸਤ ਹੋਣ ਦੀ ਕੀਤੀ। ਉਸ ਸੋਚਿਆ ਕਿ ਕਿਤੇ ਉਸਦੇ ਘਰ ਦੇ ਇਹ ਨਾ ਸੋਚਣ ਲੱਗ ਜਾਣ ਕਿ ਇਹ ਤਾਂ ਦੋਵੇਂ ਪਹਿਲਾਂ ਤੋਂ ਹੀ ਇੱਕ ਦੂਜੇ ਨੂੰ ਜਾਣਦੇ ਨੇ, ਇੱਕੋ ਕਾਲਜ ਵਿੱਚ ਪੜ੍ਹਦੇ ਨੇ, ਤਾਂ ਹੋ ਸਕਦਾ ਗੱਲਬਾਤ ਵੀ ਹੁੰਦੀ ਹੋਵੇ, ਪਰ ਅਸਲ ਵਿੱਚ ਇਹੋ ਜਿਹਾ ਤਾਂ ਕੁਝ ਵੀ ਨਹੀਂ ਸੀ। ਜਸਪ੍ਰੀਤ ਨੇ ਉਸਨੂੰ ਆਪਣੇ ਕਾਲਜ ਵਿੱਚ ਵੇਖਿਆ ਜ਼ਰੂਰ ਸੀ, ਪਰ ਉਸਦੇ ਸੀਨੀਅਰ ਹੋਣ ਕਰਕੇ ਉਸਨੇ ਕਦੇ ਉਸਨੂੰ ਬੁਲਾਇਆ ਨਾ। ਵੈਸੇ ਵੀ ਉਸਦਾ ਡਿਪਾਰਟਮੈਂਟ ਅਲੱਗ ਸੀ, ਇਸ ਕਰਕੇ ਗੱਲਬਾਤ ਦਾ ਬਹੁਤਾ ਕਦੇ ਸਬੱਬ ਨਹੀਂ ਸੀ ਬਣਿਆ। ਉਹ ਸੌਰੀ ਸੌਰੀ, ਮੇਰਾ ਧਿਆਨ ਪਤਾ ਨਹੀਂ ਕਿੱਥੇ ਸੀ ਜੀ, ਤੁਸੀਂ ਠੀਕ ਤਾਂ ਹੋ ਨਾ? ਇੱਧਰ ਅਚਾਨਕ ਕੋਲੋਂ ਲੰਘਦੇ ਹਸਨ ਦੇ ਕੋਲੋਂ ਮੰਨਤ ਦੇ ਕੱਪੜਿਆਂ 'ਤੇ ਸਾਫਟ ਡਰਿੰਕ ਡੁੱਲ੍ਹ ਗਈ। ਉਹ ਬਹੁਤ ਸ਼ਰਮਿੰਦਾ ਹੋਇਆ। ਮੰਨਤ ਕੋਲੋਂ ਉਸਨੇ ਵਾਰ-ਵਾਰ ਮਾਫ਼ੀ ਵੀ ਮੰਗੀ ਤੇ ਫਿਰ ਕੱਪੜੇ ਸਾਫ਼ ਕਰਨ ਲਈ ਕਾਊਂਟਰ ਤੋਂ ਟਿਸ਼ੂ ਵੀ ਲਿਆ ਕੇ ਦਿੱਤਾ। ਨਹੀਂ, ਤੈਨੂੰ ਦਿਸਦਾ ਨਹੀਂ ਸੀ? ਅੰਨ੍ਹਾ ਹੋਇਆ ਤੁਰੀ ਜਾਨਾ, ਵੇਖ ਸਾਰੇ ਕੱਪੜੇ ਖਰਾਬ ਕਰ ਦਿੱਤੇ ਮੇਰੀ ਸਹੇਲੀ ਦੇ। ਜਸਪ੍ਰੀਤ ਮੰਨਤ ਨੂੰ ਕੱਪੜੇ ਸਾਫ਼ ਕਰਦਿਆਂ ਵੇਖ ਉਸਦੇ ਕੋਲ ਆ ਕੇ ਹਸਨ ਨੂੰ ਬੜੇ ਗੁੱਸੇ ਨਾਲ ਬੋਲੀ। ਵਿਚਾਰਾ ਹਸਨ ਕਹਿੰਦਾ ਤੇ ਕੀ ਕਹਿੰਦਾ, ਉਸ ਤੋਂ ਇਹ ਸਭ ਅਚਾਨਕ ਜਿਹਾ ਹੀ ਹੋ ਗਿਆ ਸੀ, ਪਰ ਆਪਣੀ ਸਫਾਈ ਵਿੱਚ ਹੁਣ ਉਸ ਨੂੰ ਕੁਝ ਸੁੱਝ ਵੀ ਨਹੀਂ ਸੀ ਰਿਹਾ। ਜੀ ਜੀ ਮੈਂ ਤਾਂ ਬਸ ਨਹੀਂ, ਉਹ ਕੀ ਮੈਂ ਮੈਂ ਲਾਈ ਆ ਹੁਣ, ਜਾਣਦੀ ਆ ਮੈਂ ਤੇਰੇ ਜਿਹੇ ਆਸ਼ਿਕਾਂ ਨੂੰ, ਭੂੰਡ ਆਸ਼ਿਕ ਨਾ ਹੋਣ ਤੇ ਸੋਹਣੀ ਕੁੜੀ ਕਿਤੇ ਵੇਖੀ ਨਹੀਂ ਕਿ ਲੱਗ ਪਏ ਆਪਣਾ ਦਾਅ ਅਜ਼ਮਾਉਣ।
ਨਹੀਂ ਜੀ ਨਹੀਂ, ਤੁਸੀਂ ਗਲਤ ਸਮਝ ਰਹੇ ਹੋ ਮੈਨੂੰ। ਮੈਂ ਤਾਂ ਬਸ ਇੱਥੋਂ ਲੰਘ ਰਿਹਾ ਸੀ ਕਿ ਅਚਾਨਕ ਮੇਰਾ ਹੱਥ ਇਹਨਾਂ ਦੇ ਹੱਥ ਨਾਲ ਲੱਗ ਗਿਆ ਤੇ ਡਰਿੰਕ ਸਾਰੀ ਇਹਨਾਂ ਦੇ ਕੱਪੜਿਆਂ 'ਤੇ ਡਿੱਗ ਪਈ। ਮੇਰਾ ਯਕੀਨ ਮੰਨੋ, ਮੇਰਾ ਇਹਨਾਂ ਨੂੰ ਤੰਗ ਕਰਨ ਦਾ ਇਹੋ ਜਿਹਾ ਕੋਈ ਇਰਾਦਾ ਨਹੀਂ ਸੀ ਜੀ। ਆਹੋ ਆਹੋ, ਸਮਝਦੀ ਹਾਂ ਮੈਂ ਸਾਰਾ ਕੁਝ। ਹੁਣ ਬਹੁਤਾ ਭੋਲਾ ਜਿਹਾ ਨਾ ਬਣ। ਪਹਿਲਾਂ ਤੇਰਾ ਉਹ ਦੋਸਤ, ਕੀ ਨਾਂ ਹੈ ਉਹਦਾ? ਹਾਂ ਸੱਚ, ਜਮਨਾ। ਪਤਾ ਨਹੀਂ ਕੀ ਸਮਝਦਾ ਆਪਣੇ ਆਪ ਨੂੰ। ਸੀਨੀਅਰ ਆ ਤਾਂ ਇਹਦਾ ਮਤਲਬ ਇਹ ਥੋੜ੍ਹੀ ਵੀ ਹਰ ਕਿਤੇ ਉਹਦੀ ਹੀ ਚੱਲੇ। ਪਾਰਟੀ ਮੇਰੀ, ਜਨਮ ਦਿਨ ਮੇਰਾ, ਪਰ ਪੁੱਛ ਹਰ ਕੋਈ ਉਹਨੂੰ ਰਿਹਾ। ਬਾਹਲਾ ਆਪਣੇ ਆਪ ਨੂੰ ਓਵਰ ਸਮਾਰਟ ਸਮਝਦਾ। ਜਸਪ੍ਰੀਤ ਗੁੱਸੇ-ਗੁੱਸੇ ਵਿੱਚ ਆਪਣੀ ਖਿਝ ਵੀ ਜ਼ਾਹਿਰ ਕਰਦੀ ਗਈ। ਹੁਣ ਹਸਨ ਨੂੰ ਸਾਰਾ ਮਾਮਲਾ ਅਸਲੋਂ ਹੀ ਸਮਝ ਆਉਣ ਲੱਗਾ। ਚਿੜ ਉਸ ਨੂੰ ਇਸ ਗੱਲ ਦੀ ਸੀ ਕਿ ਉਸ ਦੀ ਪਾਰਟੀ ਵਿੱਚ ਕੋਈ ਉਸ ਨੂੰ ਨਹੀਂ ਸੀ ਪੁੱਛ ਰਿਹਾ, ਪਰ ਗੁੱਸਾ ਉਹ ਮਾੜੀ ਜਿਹੀ ਗੱਲ ਤੇ ਹਸਨ ਤੇ ਕਰੀ ਜਾ ਰਹੀ ਸੀ। ਚੱਲ ਛੱਡ ਵੀ ਹੁਣ ਜਸਪ੍ਰੀਤ, ਸਾਫਟ ਡਰਿੰਕ ਹੀ ਆ, ਕਿਹੜਾ ਇਹਨੇ ਮੇਰੇ ਤੇ ਕੋਈ ਬੰਬ ਸੁੱਟ ਦਿੱਤਾ। ਚੱਲ ਮੈਂ ਵਾਸ਼ਰੂਮ ਵਿੱਚ ਇਹ ਸਾਫ਼ ਕਰਕੇ ਆਈ, ਤੂੰ ਚੱਲਣਾ ਤਾਂ ਆ ਜਾ ਨਾਲ। ਸਾਰੀ ਪਾਰਟੀ ਦੌਰਾਨ ਜਸਪ੍ਰੀਤ ਦਾ ਮੂਡ ਆਫ ਹੀ ਰਿਹਾ ਸੀ। ਇਸ ਦਾ ਇੱਕੋ ਇੱਕ ਕਾਰਨ ਉਹ ਜਮਨਾ ਸੀ। ਉੱਤੋਂ ਜਦ ਉਸ ਨੂੰ ਪਤਾ ਲੱਗਿਆ ਕਿ ਉਸ ਦੇ ਤਾਇਆ ਜੀ ਉਸ ਦਾ ਰਿਸ਼ਤਾ ਜਮਨਾ ਨਾਲ ਜੋੜਨ ਦੀ ਸੋਚ ਰਹੇ ਨੇ, ਤਾਂ ਫੇਰ ਤਾਂ ਜਿਵੇਂ ਉਸ ਦੇ ਪੈਰਾਂ ਥੱਲੋਂ ਦੀ ਜ਼ਮੀਨ ਹੀ ਨਿਕਲ ਗਈ ਸੀ। ਉਹ ਜਮਨਾ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ ਕਰਦੀ। ਬੇਸ਼ੱਕ ਕਿ ਜਮਨਾ ਵਿੱਚ ਕੋਈ ਖੋਟ ਨਹੀਂ ਸੀ, ਪਰ ਉਸ ਦਾ ਪਹਿਲਾ ਪ੍ਰਭਾਵ ਜਸਪ੍ਰੀਤ ਤੇ ਬਹੁਤਾ ਕੋਈ ਚੰਗਾ ਨਹੀਂ ਸੀ ਪਿਆ। ਇਸੇ ਕਰਕੇ ਉਹ ਜਮਨਾ ਤੋਂ ਬਸ ਜਿਵੇਂ ਵੀ ਹੋਵੇ ਆਪਣਾ ਖਹਿੜਾ ਛੁਡਾ ਲੈਣਾ ਚਾਹੁੰਦੀ ਸੀ, ਜਦ ਕਿ ਉਸਦੇ ਘਰ ਦੇ ਚਾਹੁੰਦੇ ਸਨ ਕਿ ਜਸਪ੍ਰੀਤ ਦਾ ਜਿਸ ਘਰ ਵਿੱਚ ਰਿਸ਼ਤਾ ਹੋਵੇ ਉਹ ਜਮਨਾ ਦਾ ਹੀ ਹੋਵੇ। ਹੁਣ ਅੱਗੋਂ ਤਾਂ ਇਹ ਸਮੇਂ ਦੇ ਹੀ ਹੱਥ ਸੀ ਕਿ ਦੋਹਾਂ ਵਿੱਚ ਸਾਂਝ ਪੈਣੀ ਸੀ ਜਾਂ ਦੁਸ਼ਮਣੀ। ਭਾਗ ਤੀਜਾ ਕੱਲ੍ਹ ਲੈ ਕੇ ਆਵਾਂਗੇ ਜੀ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।